ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਨਾ Farmtrac ਲੈ ਕੇ ਆਂਦਾ ਜੀ ਸੱਠ ਪਚਵੰਜਾ ਟੀ ਟਵੰਟੀ ਟਰੈਕਟਰ ਆ, ਝੋਟੇ ਗੇਅਰ ਵਾਲਾ। ਮਾਲਕ ਆਪਣੇ ਕੋਲੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਹਾਂਜੀ ਵਧੀਆ ਜੀ, ਤੁਸੀਂ ਦੱਸੋ। ਤੇ ਇਹ ਜਿਹੜਾ ਆਪਣਾ ਟਰੈਕਟਰ ਆ, ਪਹਿਲਾਂ ਮਾਡਲ ਦੱਸ ਦਈਏ ਜੀ ਕਿਹੜਾ?
ਸਤਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਆ ਜੀ।
ਹਾਂਜੀ ਹਾਂਜੀ ਵੀ ਹਾਂਜੀ ਹਾਂਜੀ ਨਵਾਂ ਪਿਆ ਟਰੈਕਟਰ ਜੀ।
ਕੰਡੀਸ਼ਨ ਵੀਹ ਮਾਡਲ ਵਾਲੀ ਹੈ ਇਸ ਟਰੈਕਟਰ ਦੀ। ਇੰਨਾ ਨਵਾਂ ਟਰੈਕਟਰ ਆ। ਤੇ ਜਿਹੜਾ ਆਹ ਟਾਇਰਾਂ ਦਾ ਸਾਈਜ਼ ਆ ਬਾਈ, ਇਹ ਇਹੀ ਆਉਂਦਾ ਕਿ ਓਵਰ ਸਾਈਜ਼ ਆ?
ਨਹੀਂ ਨਹੀਂ ਜੀ, ਓਵਰ ਸਾਈਜ਼ ਪਾਏ ਆ, ਜਿਵੇਂ ਅੱਜ ਕੱਲ੍ਹ ਦੇ ਮੁੰਡੇ ਸ਼ੌਂਕ ਨਾਲ ਨਹੀਂ ਪਾਉਂਦੇ, ਉਸ ਤਰ੍ਹਾਂ ਪਾਏ ਜੀ।
ਹਾਂ, ਟ੍ਰੈਂਡਿੰਗ ਟਾਇਰ ਆ ਜਿਹਨੂੰ ਕਹਿ ਦਈਏ, ਰੇਡੀਅਲ ਓਵਰ ਸਾਈਜ਼ ਟਾਇਰ ਇਹ ਪਾਏ ਵੇ ਆ।
ਹਾਂਜੀ ਹਾਂਜੀ ਮਗਲੇ ਟਾਇਰ ਬਿਲਕੁਲ ਤਾਜ਼ੇ ਚੜੇ ਜੀ, ਨਵੇਂ।
ਮਗਰਲੇ ਟਾਇਰ ਬਾਈ ਕਿੰਨੇ ਆ ਯਾਰ? ਤਾਜ਼ੇ ਆ ਹਜੇ ਨਾ, ਗੁੱਡੀ ਦੇ ਚਾਰ ਚੁਫੇਰੇ ਕੰਨੀ ਹੁੰਦੀ ਆ, ਹਜੇ ਕੰਨੀ ਨਹੀਂ ਕਸੀ। ਸੌ ਪਰਸੈਂਟ ਟਾਇਰ ਕਹਿ ਸਕਦੇ ਇਹਨੂੰ ਆਪਾਂ, ਸੌ ਪਰਸੈਂਟ ਟਾਇਰ ਇਹ ਆ।
ਸੌ ਪਰਸੈਂਟ ਸੌ ਪਰਸੈਂਟ ਜੀ।
ਮਾਡਲ ਦੋ ਹਜ਼ਾਰ ਸਤਾਰਾਂ, ਨੰਬਰ ਪੰਜਾਬ ਦਾ ਜੀ,
ਨੰਬਰ ਪੰਜਾਬ ਦਾ, ਪੀ ਬੀ ਉੱਨੀ ਬਰਨਾਲੇ ਦਾ ਜੀ।
ਪੀ ਬੀ ਉੱਨੀ ਬਰਨਾਲੇ ਦਾ ਨੰਬਰ ਆ, ਪੰਜਾਬ ਦਾ ਨੰਬਰ ਆ, ਝੋਟੇ ਗੇਅਰ ਦਾ।
ਹਾਂਜੀ,
ਸੁਪਰ ਸੀਡਰ ਵਾਸਤੇ ਯਾਰ ਟਰੈਕਟਰ ਬਹੁਤ ਜ਼ਿਆਦਾ ਕਾਮਯਾਬ ਇਹ।
ਬਹੁਤ ਜ਼ਿਆਦਾ ਜੀ।
ਹਾਂ, ਇਹਨੂੰ ਲੋਕੀ ਲੱਭਦੇ ਫਿਰਦੇ ਸੁਪਰ ਸੀਡਰ ਵਾਸਤੇ।
ਹਾਂਜੀ,
ਇਹਦੇ ਅਲਟਰਨੇਟਰ ਵੀ ਦੂਜਾ ਲੱਗਿਆ ਜਾਪਾਨੀ, ਜੇ ਕਿਸੇ ਨੇ ਕੱਲ੍ਹ ਨੂੰ ਡੈਕ ਵਗੈਰਾ ਲਾਉਣਾ ਨਾ, ਫਾਈਬਰ ਵਾਲੀ ਛਤਰੀ ਲੱਗੀ ਆ।
ਸ਼ੌਂਕ ਨਾਲ ਮੁੰਡੇ ਨੇ ਕਿਸੇ ਨੇ ਡੈਕ ਡੁੱਕ ਉਹ ਜਿਹਾ ਲਾਈ ਰੱਖਿਆ ਹੋਣਾ ਨਾ ਪਹਿਲਾਂ।
ਹਾਂ ਹਾਂ, ਉਹਨਾਂ ਨੇ ਜਾਂ ਨਵਾਂ ਲੈ ਲਿਆ ਜਾਂ ਕੋਈ ਗੱਲ ਬਣ ਗਈ, ਉਹਨਾਂ ਨੇ ਆਪਦਾ ਡੈਕ ਲਾ ਲਿਆ।
ਫੋਰ ਵੀਲ ਟਰੈਕਟਰ ਲਿਆ ਬੰਦਿਆਂ ਨੇ, ਫੋਰ ਵੀਲ ਟਰੈਕਟਰ ਲਿਆ।
ਅੱਛਾ, ਫੋਰ ਵੀਲ ਲੈ ਲਿਆ, ਇਸ ਤੋਂ ਬਾਅਦ ਉਹਨਾਂ ਨੇ ਆਪਦਾ ਡੈਕ ਲਾ ਲਿਆ ਸੀ।
ਹਾਂ,
ਹੁਣ ਤੁਸੀਂ ਆਪਦਾ ਲਾਉਂਗੇ ਤਾਂ ਆਹ ਅਲਟਰਨੇਟਰ ਬਦਲਣ ਦੀ ਲੋੜ ਨਹੀਂ ਪੈਣੀ ਜਿੱਡਾ ਮਰ।
ਜਿਹੜੇ ਬੰਦਿਆਂ ਤੋਂ ਆਪਾਂ ਲਿਆ, ਉਹਨਾਂ ਨੇ ਫੋਰ ਵੀਲ ਟਰੈਕਟਰ ਲੈਣਾ ਕਰਕੇ ਇਹ ਦਿੱਤਾ, ਉਹਨੇ ਕੋਈ ਕਮੀ ਕਿਸੇ।
ਠੀਕ ਆ, ਜਾਣੀ ਕਿ ਉਹ ਕਮੀ ਨਹੀਂ ਸੀ ਕੋਈ ਵੀ, ਉਹਨਾਂ ਨਵਾਂ ਟਰੈਕਟਰ ਕਢਾਇਆ, ਫੋਰ ਵੀਲ ਲੈਣਾ ਸੀ ਤਾਂ ਦਿੱਤਾ।
ਹਾਂਜੀ, ਸਾਰਾ ਸੀਲਡ ਸੀਲਡ ਵੀਰੇ।
ਇਹ ਇੰਜਨ ਗੇਅਰ ਕਿਵੇਂ ਜੀ, ਖੁੱਲਿਆ ਕਿ ਨਹੀਂ ਕਿਤੋਂ? ਗਰੰਟੀ ਹੋਊਗੀ ਇਸ ਟਰੈਕਟਰ ਦੀ?
ਹਾਂਜੀ ਹਾਂਜੀ,
ਗਰੰਟੀ ਆ, ਕਿਤੋਂ ਵੀ ਟਰੈਕਟਰ ਨੂੰ ਹਜੇ ਚਾਬੀ ਨਹੀਂ ਲੱਗੀ ਆ।
ਚਾਬੀ
ਮਗਰਾੜਾਂ ਤੇ ਗੱਦੀਆਂ, ਮਗਰਾੜ ਨਾਲ ਦੇ, ਤੇ ਟਰੈਕਟਰ ਰੰਗ ਪੇਂਟ ਦਾ ਵੀ ਰੀਜਨਲ ਬਾਈ ਕਹੀ ਜਾਂਦਾ, ਰੀਜਨਲ ਰੰਗ ਆ।
ਸਾਰਾ original ਜੀ।
ਆਹ ਬੈਟਰੀ ਬਾਕਸੇ ਤੇ ਨਾ ਆਹ ਕਾਗਜ਼ ਵਾਲੇ ਵਾਰਨਿੰਗ ਵਾਲੇ ਸਟਿੱਕਰ ਲੱਗੇ ਆ, ਆਹ ਪਾਰਕਿੰਗ ਵਾਲਾ ਸਟਿੱਕਰ ਲੱਗਿਆ, ਉਵੇਂ ਦਾ ਉਵੇਂ ਹੀ ਲੱਗਿਆ, ਉਵੇਂ ਦਾ ਉਵੇਂ। ਸੁਪਰ ਮੈਕਸ 'ਚ ਇਹ ਮਾਡਲ ਆਉਂਦਾ, ਪਾਵਰ ਸਟੀਅਰਿੰਗ ਆਉਂਦਾ, ਹਾਈ ਲਿਫਟ ਕਪੈਸਿਟੀ 'ਚ ਆਉਂਦਾ ਇਹ। ਤੇ ਇਹਦਾ ਬਈ ਆਪਾਂ ਮੁੱਲ ਕੀ ਕਰਦੇ ਆ?
ਪੰਜ ਲੱਖ ਪੈਂਹਠ ਹਜ਼ਾਰ ਜੀ।
ਪੰਜ ਲੱਖ ਪੈਂਹਠ ਹਜ਼ਾਰ ਰੁਪਈਆ ਮੰਗਦੇ ਆ।
ਹਾਂਜੀ,
ਤੇ ਹੁਣ ਇਹ ਮੁੱਲ ਛੱਡ ਦਿਓ ਜੀ, ਜਿਹੜਾ ਆਪਣੀ ਵੀਡੀਓ ਦੇਖ ਕੇ ਹੁਣ ਦੇਣ ਲੈਣ ਵਾਲੀ ਗੱਲ ਦੱਸੋ ਕਿੰਨੀ ਆ?
ਬਸ ਪੰਦਰਾਂ ਹਜ਼ਾਰ ਰੁਪਈਆ ਤੁਹਾਡਾ ਮਾਨਤਾਨ ਕਰ ਦਿਆਂਗੇ ਜਿਹੜਾ ਵੀਡੀਓ ਵੇਖ ਕੇ ਆਊ ਜੀ।
ਸ਼ੇਅਰ ਵਾਲਾ ਬਟਨ ਨੱਪ ਕੇ ਆ ਜਿਓ, ਵਿਖਾ ਦਿਓ ਬਾਈ ਨੂੰ ਮੈਂ ਸ਼ੇਅਰ ਕਰਕੇ ਆਇਆ ਤੇ ਟਰੈਕਟਰ ਖਰੀਦਣ ਆਇਆ। ਪੰਜ ਲੱਖ, ਸਾਢੇ ਪੰਜ ਲੱਖ ਰੁਪਈਏ ਦਾ, ਸਾਢੇ ਪੰਜ ਲੱਖ ਦਾ ਆਹ ਟਰੈਕਟਰ ਦਵਾ ਦਾਂਗੇ, ਸਤਾਰਾਂ ਮਾਡਲ ਝੋਟੇ ਗੇਅਰ ਵਾਲਾ।
ਸਾਢੇ ਪੰਜ ਲੱਖ ਦੇ ਦੇ ਦਿਆਂਗੇ।
ਤੁਸੀਂ ਭਾਵੇਂ ਮਾਰਕੀਟ ਘੁੰਮ ਕੇ ਆ ਜਾਓ, ਪਰ ਆਹ ਰੇਟ 'ਚ ਤੁਹਾਨੂੰ ਆਹ ਟਰੈਕਟਰ ਨਹੀਂ ਮਿਲਣਾ। ਇੰਨੀ ਸਾਫ਼ ਕੰਡੀਸ਼ਨ ਦਾ, ਤੋੜਿਆ ਭੰਨਿਆ ਮਿਲ ਜੂਗਾ ਪਰ ਸਾਫ਼ ਕੰਡੀਸ਼ਨ ਦਾ ਨਹੀਂ ਮਿਲਣਾ। ਪਿੰਡ ਦੱਸ ਦਿਓ ਜੀ ਤੁਹਾਡਾ ਕਿਹੜਾ?
ਖਾਰਾ ਪਿੰਡ ਹੈ ਜੀ, ਕੋਟਕਪੂਰੇ ਤੋਂ ਮੁਕਤਸਰ ਰੋਡ ਦੇ ਉੱਪਰ ਹੈ ਜੀ।
ਪਿੰਡ ਖਾਰਾ, ਕੋਟਕਪੂਰੇ ਤੋਂ ਮੁਕਤਸਰ ਰੋਡ ਤੇ ਪਿੰਡ ਆ। ਕੋਟਕਪੂਰੇ ਤੋਂ ਕਿੰਨੀ ਦੂਰੀ ਤੇ ਹੋਊਗਾ ਜੀ?
ਬਾਰਾਂ ਕਿਲੋਮੀਟਰ ਜੀ, ਮੁਕਤਸਰ ਤੋਂ ਵੀਹ ਕਿਲੋਮੀਟਰ ਜੀ।
ਕੋਟੋਂ ਬਾਰਾਂ, ਮੁਕਤਸਰ ਤੋਂ ਵੀਹ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ।
ਹਾਂਜੀ,
ਉੱਥੇ ਆ ਕੇ ਵਾਹ ਕੇ ਤਸੱਲੀ ਕਰ ਸਕਦਾ ਜੀ?
ਵਾਹ ਕੇ ਤਸੱਲੀ ਕਰਕੇ ਪਹਿਲਾਂ ਫੇਰ ਹੀ ਸੌਦਾ ਕਰਨ ਜੀ, ਉਸ ਤੋਂ ਬਾਅਦ।
ਠੀਕ ਆ, ਜਾਣੀ ਕਿ ਆਪਦਾ ਪਹਿਲਾਂ ਚਿੱਤ ਖੁਸ਼ ਕਰ ਲੈਣ ਕਿ ਸਾਡਾ ਚਿੱਤ ਖੁਸ਼ ਆ, ਹੁਣ ਫੇਰ ਸੌਦਾ ਕਰ ਲੈਣ।
ਹਾਂਜੀ, ਡੀਜ਼ਲ ਆਪਣਾ ਹੋਊਗਾ, ਅਠਾਰਾਂ ਤਵੀਆਂ ਆਪਣੇ ਘਰੇ ਪਈਆਂ, ਗਿਆਰਾਂ ਕਲਟੀਵੇਟਰ ਪਏ ਆ। ਵਾਹ ਕੇ ਕੌਨਫੀਡੈਂਸ ਨਾਲ ਪੂਰਾ ਤਸੱਲੀ ਕਰਕੇ।
ਠੀਕ ਆ, ਆਪਦੀ ਤਸੱਲੀ ਕਰਕੇ ਤੁਸੀਂ ਆਹ ਟਰੈਕਟਰ ਖਰੀਦ ਸਕਦੇ ਆ।
Farmtrac ਦੀ ਛਤਰੀ ਹੈ।
ਹਾਂ, ਨਾਲੇ ਆ Farmtrac ਦੀ ਛਤਰੀ ਆ ਇਹ ਨਾ।
ਇੱਕ ਤਾਂ ਸਸਤੀਆਂ ਜਿਹੀਆਂ ਲਵਾ ਦਿੰਦੇ ਨੇ, ਏਰੀ ਨਾਲ ਜਿਹੜੀ ਏਜੰਸੀ ਚ ਆਉਂਦੀ ਆ ਉਹ ਛਤਰੀ ਇਹਨੂੰ ਜੀ ਨਵੇਂ ਨਾਲ ਆਉਂਦੀ ਹੈ ਜੀ।
ਠੀਕ ਆ, ਨਵੇਂ ਨਾਲ ਆਉਂਦੀ ਆ, ਨਵੇਂ ਨਾਲ ਆਹ। ਠੀਕ ਆ, Farmtrac ਵਾਲੀ ਆਹ ਛਤਰੀ ਆਉਂਦੀ ਆ। ਸੀਟ ਸੂਟ ਹਜੇ ਨਾਲ ਦੀ ਆ ਟਰੈਕਟਰ ਦੇ, A to Z ਸਭ ਹਰੇਕ ਚੀਜ਼।
ਸਾਰਾ ਸਾਰਾ ਨਾਲ ਦਾ ਜੀ ਹਰ ਚੀਜ਼। ਇਹ ਵੀ ਟਾਇਰ ਵੀ ਇਹਦੇ ਚੰਗੇ ਪਏ ਸੀ, ਸਤਾਈ ਸੌ ਘੰਟੇ ਹਜੇ ਚੱਲਿਆ ਟਰੈਕਟਰ। ਇਹ ਤਾਂ ਸ਼ੌਂਕ ਨਾਲ ਜਿਵੇਂ ਮੁੰਡਿਆਂ ਨੂੰ ਟ੍ਰੈਂਡ ਚੱਲਦਾ ਨਾ, ਉਹਨਾਂ ਨੇ ਬਸ ਆਹ ਟਾਇਰ ਪਵਾ ਲਏ ਰੇਡੀਅਲ ਇਹਦੇ
ਹਾਂ ਠੀਕ ਆ, ਯਾਨੀ ਕਿ ਟਾਇਰ ਇਹਦੇ ਸਤਾਈ ਸੌ ਘੰਟਾ ਚੱਲਿਆ, ਟਾਇਰ ਉਹਨਾਂ ਚਾਰੇ ਹੀ ਨਵੇਂ ਕਰਤੇ ਜਦੋਂ ਪਾਉਣ ਲੱਗੇ।
ਨਵੇਂ ਕਰਤੇ। ਹਾਂ, ਸ਼ੌਂਕ ਨਾਲ ਮੁੰਡੇ ਪੱਚੀ ਪੱਚੀ ਮਾਡਲ ਦੇ।
ਪੱਚੀ ਦੇ ਹੀ ਟਾਇਰ ਆ, ਚਾਰੇ ਹੀ ਪੱਚੀ ਮਾਡਲ ਦੇ ਟਾਇਰ ਆ ਤੇ ਪੱਚੀ ਚੱਲੀ ਜਾਂਦਾ।
ਹਾਂਜੀ,
ਇਹ ਟਰੈਕਟਰ ਤੁਸੀਂ ਖਰੀਦ ਸਕਦੇ ਆ। ਬਾਕੀ ਬਾਈ ਲੋਨ ਛੋਣ ਵਾਲਾ ਕੋਈ ਚੱਕਰ ਨਹੀਂਗਾ।
ਨਾ ਨਾ ਜੀ, ਕਲੀਅਰ ਹੈ, ਕਲੀਅਰ ਸਭ ਕੁਝ,
ਠੀਕ ਆ, ਸਭ ਕੁਝ ਕਲੀਅਰ ਆ, ਕਾਪੀ ਕਾਗਜ਼ ਓਕੇ ਆ, ਗਾਂ ਵਾਲੇ ਮਾਲਕ ਦੇ ਨਾਮ ਹੋ ਜਾਊਗਾ।
ਕਾਪੀ ਕਾਗਜ਼ ਹੈ। ਹਾਂਜੀ ਹਾਂਜੀ, ਔਨ ਸਰ।
ਆਪਦਾ ਨਾ ਮੋਬਾਈਲ ਨੰਬਰ ਬੋਲ ਕੇ ਦੱਸ ਦਿਓ ਜੀ।
ਅਠਾਨਵੇਂ ਅੱਠ ਸੌ ਛਿਆਸੀ ਚੁਹੱਤਰ ਪੰਜ ਸਤਵੰਜਾ, ਚੁਹੱਤਰ ਪੰਜ ਸਤਵੰਜਾ ਜੀ।
ਅਠਾਨਵੇਂ ਅੱਠ ਸੌ ਛਿਆਸੀ ਚੌਹੱਤਰ ਪੰਜ ਸਤਵੰਜਾ ਤੇ ਸੰਪਰਕ ਕਰਕੇ ਤੁਸੀਂ ਆਹ ਸ਼ੀਸ਼ੇ ਵਰਗਾ ਸਤਾਰਾਂ ਮਾਡਲ ਸੱਠ ਪਚਵੰਜਾ ਝੋਟੇ ਗੇਅਰ ਵਾਲਾ ਟਰੈਕਟਰ ਤੁਸੀਂ ਖਰੀਦ ਸਕਦੇ ਆ ਜੀ। ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ।
ਚਾਰ ਸਪੀਡਾਂ ਦੇ ਵਿੱਚ ਹੈ ਜੀ।
ਹਾਂ, ਚਾਰ ਸਪੀਡਾਂ ਦੇ ਵਿੱਚ ਆ। ਬਾਕੀ ਇਹ ਟਰੈਕਟਰ ਜਿਹੜਾ ਹਾਰਸ ਪਾਵਰ ਦੱਸ ਦਿਓ ਜੀ ਕਿੰਨੀ ਹੁੰਦਾ ਇਹ?
ਹਾਰਸ ਪਾਵਰ ਪਚਵੰਜਾ ਐਚ ਪੀ ਜੀ।
ਹਾਂ, ਪਚਵੰਜਾ ਐਚ ਪੀ ਵਾਲਾ ਇਹ ਟਰੈਕਟਰ ਆ। ਇਹ ਟਰੈਕਟਰ ਤੁਸੀਂ ਖਰੀਦ ਸਕਦੇ ਆ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਐਡ ਕਰਵਾ ਸਕਦੇ ਆ ਜੀ। ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ।